ਜੇਕਰ ਤੁਸੀਂ ਵੀ ਸਫ਼ਰ ਦੌਰਾਨ ਰਸਤੇ ਵਿੱਚ ਖੜ੍ਹ ਕੇ ਕਿਸੇ ਰੇਹੜੀ ਤੇ ਜੂਸ ਵਗੈਰਾ ਪੀਂਦੇ ਹੋ ਜਾਂ ਫਿਰ ਭਵਿੱਖ ਦੇ ਵਿੱਚ ਪੀਓਗੇ ਤਾਂ ਹੁਣ ਸਾਵਧਾਨ ਰਹਿਓ। ਰੇਹੜੀ ਤੇ ਜੂਸ ਪੀਣ ਵੇਲੇ ਹਮੇਸ਼ਾ ਸਤਰਕ ਰਹਿਓ, ਕਿਉਂਕਿ ਜੂਸ ਦੇ ਚੱਕਰ 'ਚ ਕਿਤੇ ਆਪਣਾ ਝੁੱਗਾ ਚੌੜ ਨਾ ਕਰਵਾ ਬੈਠਿਓ, ਜਿਵੇਂ ਇਸ ਬਜ਼ੁਰਗ ਜੋੜੇ ਦਾ ਹੋਇਆ ਏ। ਮਾਮਲਾ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਬੱਦੋਵਾਲ ਨੇੜੇ ਬਣੇ ਇੱਕ ਕੱਟ ਦਾ ਹੈ, ਜਿੱਥੇ ਇੱਕ ਰੇਹੜੀ ਤੇ ਇਹ ਦੋਵੇਂ ਜਣੇ ਜੂਸ ਪੀਣ ਲੱਗੇ ਸਨ ਤੇ ਫਿਰ ਜੂਸ ਦੇ ਚੱਕਰ 'ਚ ਲੱਖਾਂ ਰੁਪਏ ਉਡਾ ਬੈਠੇ। ਅੱਗੇ ਹੁਣ ਪੂਰਾ ਮਾਮਲਾ ਸੁਣੋ ਇਸ ਔਰਤ ਦੇ ਜ਼ੁਬਾਨੀ।
ਮਾਤਾ ਜੀ, ਕੀ ਹੋਇਆ ਜੀ ਇੱਥੇ ਹੁਣ? ਕਿ
ਭਾਈ, ਅਸੀਂ ਤਾਂ ਜੂਸ ਪੀਣ ਲੱਗੇ ਸੀਗੇ ਇੱਥੇ।
ਹੂੰ
ਦੋ ਮੁੰਡੇ ਇੱਥੇ ਜੂਆ ਖੇਡੀ ਜਾਂਦੇ ਸੀ ਬੈਠੇ ਤੇ ਉਹਨਾਂ ਨੇ ਤੇ ਅੰਕਲ ਦੇ ਫਟਾਫਟ ਮੈਨੂੰ ਜੂਸ ਫੜਾ ਗਏ ਆ।
ਹੂੰ ਹੂੰ
ਇਹਨਾਂ ਨੇ ਫਟਾਫਟ ਮੁੰਦੀ ਲਾ ਲਈ, ਲਾ ਕੇ ਭੱਜ ਕੇ ਮੈਂ ਫੜਨ ਲੱਗੀ ਮੈਨੂੰ ਇਹਦੇ ਇਹਨਾਂ ਦੀ ਲਾਈ ਭਾਬੀ ਨੇ, ਹਾਂ।
ਹੂੰ ਕਿਹਨਾਂ ਦੀ ਮੁੰਡੀ ਲਾਈ ਗਈ ਹੈ? ਹੂੰ
ਤੇ ਇਹਨਾਂ ਕੋਲੇ ਹੀ ਬੈਠੇ ਸੀ ਮੂਹਰੇ, ਕਦੇ ਉਹ ਜੂਆ ਜਿਹਾ ਖੇਡਦੇ ਕਿਵੇਂ। ਮੈਂ ਤਾਂ ਚਲੋ ਉੱਧਰ ਇਹਨਾਂ ਦਾ ਜੂਸ ਲਿਆ ਕੇ ਮੈਨੂੰ ਫੜਾ ਕੇ ਗਿਆ, ਜਾਂਦੇ ਨੇ ਬਸ। ਜਦੋਂ ਜੂਸ ਵਾਲ ਉਹਨੇ ਫੜਾਇਆ ਮੈਨੂੰ, ਹਾਂ।
ਜੂਸ ਉਹਨਾਂ ਨੇ ਫੜਾਇਆ ਜਿਨ੍ਹਾਂ ਨੇ? ਉਹਨਾਂ ਨੇ ਇਹ ਕੀ ਜੂਸ ਵਾਲੇ ਦੇ ਬੰਦੇ ਹੀ ਹੈ?
ਇਹਦੇ ਹੋਣਗੇ ਫਿਰ, ਇਹਨੇ ਫੜਾ ਕੇ ਗਿਆ ਮੈਨੂੰ ਜੂਸ, ਮੈਨੂੰ ਨਹੀਂ ਪਤਾ ਜਾਣੀ।
ਹੂੰ ਹੂੰ
ਬਸ ਜਦੋਂ ਮੈਂ ਝਟਕਾ ਮਾਰਿਆ, ਪੈਸੇ ਦੇਣ ਲੱਗੇ ਸੀਗਾ ਜੂਸ ਵਾਲਾ, ਮੈਂ ਫੜਾ, ਮੈਨੂੰ ਕਿਹਾ ਵਾ।
ਤੇ ਮੌਕੇ ਤੇ ਜੂਸ ਵਾਲਾ ਸੀਗਾ? ਆ ਮੁੰਡਾ ਸੀਗਾ ਇੱਥੇ? ਹੱਥੋਂ ਪਾਈ ਵੀ ਹੋਈ ਹੈ ਕੋਈ?
ਹਾਂ, ਹੋਈ ਆ, ਮੈਂ ਇਹਨੂੰ ਖਿੱਚਿਆ ਮੋਟਰਸਾਈਕਲ ਤੋਂ।
ਕਿੰਨੇ ਕ ਜਾਣੇ ਸੀਗੇ?
ਦੋ ਜਾਣੇ ਪਹਿਲਾਂ ਸੀਗੇ, ਚਾਰ ਪਰਾਂ ਖੜੇ, ਦੋ ਪਰਾਂ ਖੜੇ ਸੀ।
ਤੇ ਪੁਲਿਸ ਨੂੰ ਸੱਦਿਆ ਮੌਕੇ ਤੇ?
ਸੱਦਿਆ, ਹਾਂ, 2 ਘੰਟੇ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ
ਕੋਈ ਤੇਜ਼ਧਾਰ ਹਥਿਆਰ ਸੀ ਜੀ ਉਹਨਾਂ ਕੋਲ?
ਬਈ ਆਏ ਨੀ, ਮੈਨੂੰ ਉਹ ਨਹੀਂ ਕਹਿ ਸਕਦੀ, ਮੈਂ ਦੇਖਿਆ ਨੀਗਾ ਬੈਠੇ।
ਨਹੀਂ, ਆਏ ਆਏ ਕਿਵੇਂ ਉਹ ਤੁਹਾਡੇ ਵੱਲ, ਤੁਹਾਡੇ ਤੋਂ ਪਹਿਲਾਂ ਬੈਠੇ?
ਉਹ ਪਹਿਲਾਂ ਬੈਠੇ ਸੀ ਸਾਡੇ ਨਾਲ। ਹਾਂ, ਇੱਕੋ ਹੀ ਆ।
ਕਿੰਨੀਆਂ ਅੰਗੂਠੀਆਂ ਕਿੰਨੀਆਂ? ਕਿੰਨੇ ਕੇ ਤੋਲਿਆਂ ਦੀ ਹੈ?
7 ਗ੍ਰਾਮ ਦੀ।
ਕੀ ਮੰਗ ਕੀ ਕਰਦੇ ਹੋ ਹੁਣ?
ਬਸ ਸਾਡੀ ਵਾਪਸ ਦੇ ਦੇਣ ਸਾਨੂੰ, ਉਹਨਾਂ ਨੂੰ ਫੜ ਲੈ ਪੁਲਿਸ, ਸਾਡੇ ਇਹੀ ਮੰਗ ਆ। ਜੇ ਸਾਨੂੰ ਮਾਰ ਜਾਂਦੇ, ਕੌਣ ਜ਼ਿੰਮੇਵਾਰ ਸੀਗਾ? ਕੋਈ ਹੋ ਵੀ ਹਾਂ, ਲੁੱਟ ਕੇ ਦਿਨ ਦਿਹਾੜੇ ਇਕੱਠ ਸੀ ਕਿੰਨਾ, ਹੋਰ ਵੀ ਲੋਕ ਜੂਸ ਪੀ ਰਹੇ ਸੀ, ਗਰਮੀ ਕਾਰਨ ਅਸੀਂ ਵੀ ਰੁਕ ਗਏ ਆ।
ਕੀ ਲੱਗਦਾ ਦਿਨ ਦਿਹਾੜੇ ਲੁੱਟ ਖੋਹ ਹੋਈ ਹੈ? ਹੂੰ ਹੂੰ
ਤੇ ਬਸ ਅਸੀਂ ਇੱਥੇ ਬੈਠੇ, ਮੈਨੂੰ ਜੂਸ ਫੜਾ ਕੇ ਇਹਨਾਂ ਨੇ ਇੱਕ ਹੱਥ ਜੇਬ ਨੂੰ ਪਾਇਆ, ਜੂਸ ਸਾਨੂੰ ਪੈਸੇ ਦੇਣ ਲੱਗੇ ਆ ਤੇ ਜਾਨੂੰ ਝਟਕਾ ਮਾਰ ਕੇ ਲੈ ਗਏ।
इधर जूस मैं बना रहा था, दो आंटी अंकल आए और चार बंदे इधर से आए।
हम्म
मैं इधर जूस बना रहा था सामने, उधर जुआ पता नहीं क्या खेलने लग गए तुरंत पता।
हम्म हम्म तेरे यहाँ खेल रहे थे जुआ?
हाँ, उधर खेलने लग गए थे।
कितने लोग थे?
चार बंदे थे जी।
हाँ, क्या करके गए अभी?
पता नहीं क्या अंगूठी बोल रहे हैं, लेकर गए हैं।
तुमने देखा अंगूठी?
अंगूठी कुछ नहीं देखा, कह रही हैं आंटी रो रही थी।
कोई लड़ाई भी हुई है? वो कह रहे हथों पाई हुई है अभी।
नहीं नहीं, हाथों पाई कुछ नहीं हुआ।
हाँ,
नहीं, कौन बंदे थे पता नहीं लगा। जूस उन्होंने पकड़ाया, आपने उनको पकड़ाया?
फिर एक कल मेरे को खुद नहीं मालूम, जूस काल अंकल को पकड़ा रहा था, जबरदस्ती छीन लिया।
उन्होंने जूस पकड़ाया ना उनको? कौन है लड़के वो?
हाँ, पता नहीं मेरे को भाई, कोई पता नहीं।
कौन है बंदा?
किन्होंने छीना?
हाँ, पता नहीं कौन छीना काल, एक पतला सा था, अंकल को पकड़ा रहा था भाई जबरदस्ती।
किन्होंने छीना? किन्होंने? नहीं, जूस किसको पकड़ाया आपने? हाँ हाँ,
अंकल तो पकड़ लिया, आंटी को जबरदस्ती अंकल आंटी वाला जूस जबरदस्ती छीन के उसको दे दिया।
कौन लेके गए वो?
वो एक बंदा था जिसका जो आए थे, वो ले जाके आंटी को पकड़ा दिया।
हाँ,
जुआ कहाँ खेल रहे थे जुआ?
उन्होंने छीना झपटी।
जुआ यहाँ पे अड्डे के सामने खेल रहे थे।
देख रहा था तू?
आज मैंने नहीं देख रहा था जी, इधर कल जूस बना रहा था, आंटी जी बोली थी मेरे को, अंकल आंटी।
तो अभी आपके ऊपर इल्जाम लग रहे हैं कि आपने कुछ उनकी मदद नहीं की, वो उनके साथ छीना झपटी हो रही थी।
भाई मैं इधर कल देख रहा हूँ दुकान, जूस बना रहा था, इधर दो ग्राहक खड़े थे, तीन, ठीक है।
वो कह रहे जूस की दुकान पर ये काम हुआ सारा, यहीं हुआ,
हाँ जी, हाँ जी, उधर हुआ, मैं इधर खड़ा हूँ बीच में, ठीक है। इधर दो बंदे जूस पी रहे थे।
तेरे पास ही हुआ ना, नजदीक में ही।
जूस आपके पास पीने आए हैं, घटना यहाँ पर हो रही है, उधर कहाँ चले गए वो?
हाँ जी, हाँ जी, इधर ही। हाँ जी, मैं उधर जी रस्सी लगाया हुआ है, इधर नहीं आते कोई लोग, उधर बैठने का जगह है जी, उधर ही जूस वूस देते हैं, ठीक है।
वो आपके पास खड़े, उधर कहाँ? तो ऐसे घटनाएं होंगी, अक्सर होती हैं।
तेरे पास जूस पी रहे, तेरे पास ही घटना हुई है ये।
हाँ जी, घटना तो इधर ही हुआ है जी, मैं नहीं कह रहा हूँ नहीं हुआ है, पर कल मैं इधर जूस बना रहा था, उधर जुआ खेल रहे थे, इसमें मेरी क्या गलती, मैं थोड़ी ना बंदे को जानता।
नहीं, जब
तो बीरे कल तुरंत आए थे भाई,
अंगूठी जब
पहले क्यों बैठे थे? मैंने कुछ नहीं देखा, अंगूठी अंगूठी नहीं देखा
तारी धक्का मुक्की हुई है ना उनके।
उनके साथ धक्का मुक्की हुई, आपने बचाया नहीं उनको?
भाई, कुछ नहीं हुआ है, मैं नहीं देखा, ठीक है।
नहीं, मुंदरी जब निकली है, जब उसने।
ਇਸ ਮੌਕੇ ਪੀੜਤ ਔਰਤ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਆਖਿਰ ਪੁਲਿਸ ਪ੍ਰਸ਼ਾਸਨ ਇਸ ਮਾਮਲੇ 'ਚ ਕੀ ਐਕਸ਼ਨ ਲਵੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।